ਸੋ ਸਾਰੀਆਂ ਸੰਗਤਾਂ ਸਤਿਗੁਰ ਦੇ ਚਰਨਾਂ ਵਿੱਚ ਪਹੁੰਚੀਆਂ ਨੇ ਕਿ ਰਾਜਾ ਸਾਹਿਬ ਮਹਾਰਾਜ ਨਦਰ ਕਰਨ, ਰਹਿਮਤ ਕਰਨ ਤੇ ਬਖਸ਼ਿਸ਼ ਹੋ ਜਾਵੇ, ਕਿਉਂਕਿ ਸਤਿਗੁਰ ਦੀ ਨਜ਼ਰ ਲੈਣ ਵਾਸਤੇ ਆਪਾਂ ਉਪਰਾਲੇ ਕਰ ਰਹੇ ਹਾਂ ਪਿਆਰਿਓ। ਜਦੋਂ ਕਿਤੇ ਰਾਜਾ ਸਾਹਿਬ ਮਹਾਰਾਜ ਦਾ ਧਿਆਨ ਆਉਂਦਾ ਨਾ ਮਨ ਵਿੱਚ, ਆਪਣੇ ਨਗਰ ਰਹਿਪੇ ਤੋਂ ਵੀ ਸੰਗਤਾਂ ਕਈ ਮਜਾਰਾ ਸਾਹਿਬ ਜਾਂਦੀਆਂ ਨੇ, ਹੋਰ ਬੜੀ ਦੂਰੋਂ ਸੰਗਤਾਂ ਪਿਆਰਿਓ, ਸੱਚ ਜਾਣਿਓ ਰਾਤ ਨੂੰ ਬਾਰਾਂ ਵਜੇ ਤੋਂ ਸੰਗਤਾਂ ਆਪਣੇ ਘਰਾਂ ਤੋਂ ਚੱਲ ਪੈਂਦੀਆਂ ਰਾਜਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਐਤਵਾਰ ਨੂੰ। ਤੇ ਮਨ ਵਿੱਚ ਕਈਆਂ ਦੇ ਖਿਆਲ ਹੁੰਦਾ ਕਿ ਨੰਗੇ ਪੈਰੀ ਜਾਇਆ ਜਾਵੇ, ਕਿ ਨੰਗੇ ਪੈਰੀ ਤੁਰ ਕੇ ਰਾਜਾ ਸਾਹਿਬ ਦੇ ਚਰਨਾਂ 'ਚ ਪਹੁੰਚੀਏ। ਚਲੋ ਸਭ ਦੀ ਆਪਣੀ ਸ਼ਰਧਾ ਹੈ, ਪਰ ਇਹ ਸਾਰਾ ਕੁਝ ਕਿਉਂ ਕੀਤਾ ਜਾ ਰਿਹਾ ਕਿ ਰਾਜਾ ਸਾਹਿਬ ਦੀ ਨਜ਼ਰ ਸਾਡੇ ਤੇ ਹੋ ਜਾਵੇ, ਕਿ ਰਾਜਾ ਸਾਹਿਬ ਸਾਡੇ ਤੇ ਕਿਰਪਾ ਕਰਨ, ਸਾਡੇ ਦੁੱਖ ਵਿਘਨ ਕਲੇਸ਼ ਦੂਰ ਕਰ ਦੇਣ, ਸਾਡੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਹੋ ਜਾਣ, ਪਰਿਵਾਰ ਵਿੱਚ ਸੁੱਖ ਸ਼ਾਂਤੀ ਰਵੇ। ਇਹ ਸਭ ਕੁਝ ਕਿਉਂ ਹੋ ਰਿਹਾ ਹੈ? ਕਿ ਰਾਜਾ ਸਾਹਿਬ ਦੀ ਨਜ਼ਰ ਸਾਡੇ ਤੇ ਹੋਵੇ। ਆਪਾਂ ਇਹ ਸੋਚਦੇ ਹਾਂ ਕਿ ਰਾਜਾ ਸਾਹਿਬ ਨੂੰ ਖੁਸ਼ ਕਿਵੇਂ ਕਰਨਾ ਹੈ, ਬਸ ਗੱਲ ਤੇ ਰਾਜਾ ਸਾਹਿਬ ਜੀ ਦੇ ਨਾਲ ਪਿਆਰ ਦੀ ਹੈ ਪਿਆਰਿਓ। ਕੋਈ ਕਿਸ ਤਰ੍ਹਾਂ ਕਰ ਰਿਹਾ, ਕੋਈ ਕਿਸ ਤਰ੍ਹਾਂ, ਬਸ ਰਾਜਾ ਸਾਹਿਬ ਨੂੰ ਖੁਸ਼ ਕਰਨ ਵਾਸਤੇ। ਤੇ ਰਾਜਾ ਸਾਹਿਬ ਮਹਾਰਾਜ ਐਸੀ ਕਿਰਪਾ ਕਰਦੇ ਨੇ, ਜਦੋਂ ਖੁਸ਼ੀ ਵਿੱਚ ਹੋਣ ਨਾ ਪਿਆਰੇ, ਜਦੋਂ ਆਪਣੇ ਸੇਵਕ ਦੇ ਕਾਰਜ ਰਾਸ ਕਰਨੇ ਹੋਣ, ਫਿਰ ਇੱਕ ਬਹਾਨਾ ਬਣਦਾ ਪਿਆਰਿਓ। ਇਸੇ ਤਰ੍ਹਾਂ ਨਾ ਪਿਆਰਿਓ, ਇੱਕ ਮੱਲੂ ਜੋ ਨੂਰੀ ਕਿਰਨਾਂ ਵਿੱਚ ਨਾਮ ਆਇਆ ਉਸ ਭਾਈ ਸਾਹਿਬ ਜੀ ਦਾ ਮੱਲੂ, ਰਾਜਾ ਸਾਹਿਬ ਜੀ ਦੇ ਚਰਨਾਂ ਤੇ ਭਰੋਸਾ ਵੀ ਬੜਾ ਸੀ ਤੇ ਪਿਆਰ ਵੀ ਬੜਾ ਸੀ। ਤੇ ਜਦੋਂ ਵੀ ਆਪਣੇ ਕੋਈ ਕੰਮਕਾਰ ਕਰਦਾ ਸੀ ਨਾ, ਤੇ ਜੈ ਰਾਜੇ ਦੀ ਰਾਜਾ ਰਾਜਾ ਜਪਦਾ ਰਹਿੰਦਾ ਸੀ। ਜਦੋਂ ਕੋਈ ਕਾਰਜ ਕਰਨਾ ਤੇ ਸੁਭਾਵਕ ਵਿਹਲੇ ਹੁੰਦੇ ਨੇ, ਖੇਤੀ ਦਾ ਕੰਮ ਕਰਦਾ ਸੀ। ਤਿੰਨ ਘੁਮਾ ਜ਼ਮੀਨ ਹਾਲੇ ਤੇ ਲਈ ਸੀ ਪਿਆਰਿਓ, ਆਪਣੀ ਜ਼ਮੀਨ ਨਹੀਂ ਸੀ, ਤਿੰਨ ਘੁਮਾਨ ਜ਼ਮੀਨ ਹਾਲੇ ਤੇ ਲਈ ਸੀ ਜਿੱਥੇ ਖੇਤੀ ਕਰ ਰਿਹਾ, ਜਿੱਥੇ ਰਾਜਾ ਸਾਹਿਬ ਮਹਾਰਾਜ ਨੇ ਜਾ ਕੇ ਕਿਰਪਾ ਕੀਤੀ। ਜਿਸ ਜਗ੍ਹਾ ਤੇ ਖੇਤੀ ਕਰਦਾ ਉਹ ਜ਼ਮੀਨ ਆਪਣੀ ਨਹੀਂ, ਪਰ ਹੋਰ ਪਾਸੇ ਜ਼ਮੀਨ ਹੈ ਸੀ ਪਿਆਰਿਓ। ਤਿੰਨ ਘੁਮਾ ਜ਼ਮੀਨ ਦੀ ਖੇਤੀ ਕਰ ਰਿਹਾ ਤੇ ਰਾਜਾ ਸਾਹਿਬ ਮਹਾਰਾਜ ਆਪਣੇ ਸੇਵਕ ਦਾ ਪਿਆਰ ਵੇਖ ਕੇ, ਜਿਵੇਂ ਕਹਿੰਦੇ ਰੇਖ 'ਚ ਮੇਖ ਮਾਰਨੀ, ਇਸੇ ਤਰ੍ਹਾਂ ਰਾਜਾ ਸਾਹਿਬ ਮਹਾਰਾਜ ਜਾਂਦਿਆਂ ਜਾਂਦਿਆਂ ਕਈਆਂ ਦਾ ਭਲਾ ਕਰ ਜਾਂਦੇ ਸਨ। ਜਿਵੇਂ ਆਪਾਂ ਬੈਠੇ ਹਾਂ ਨਾ ਪਿਆਰਿਓ, ਕੋਈ ਪਤਾ ਨਹੀਂ ਰਾਜਾ ਸਾਹਿਬ ਮਹਾਰਾਜ ਕਿਸ ਰੂਪ ਵਿੱਚ ਕਿਸ ਤਰ੍ਹਾਂ ਆਪਾਂ ਨੂੰ ਆਪਣਾ ਭਲਾ ਕਰਨ ਵਾਸਤੇ ਪਹੁੰਚ ਜਾਣ ਪਿਆਰਿਓ। ਇਸੇ ਤਰ੍ਹਾਂ ਰਾਜਾ ਸਾਹਿਬ ਮਹਾਰਾਜ ਜਦੋਂ ਕਿਸੇ ਸੇਵਕ ਨੂੰ ਵੇਖਦੇ ਸੀ ਨਾ, ਇਸ ਨੂੰ ਦੁੱਧ ਦੀ ਲੋੜ ਹੈ, ਚੱਲ ਕੇ ਚੱਲ, ਆਪ ਚੱਲ ਕੇ ਤੁਰ ਜਾਂਦੇ ਸੀ ਪਿਆਰੇ, ਆਪ ਤੁਰ ਕੇ। ਕਈ ਵਾਰ ਕੋਲ ਆਉਣ ਦੀ ਲੋੜ ਵੀ ਨਹੀਂ ਪੈਂਦੀ, ਆਪ ਰਾਜਾ ਸਾਹਿਬ ਤੁਰ ਕੇ ਆਪਣੇ ਪਿਆਰੇ ਕੋਲ ਚਲੇ ਜਾਂਦੇ ਸਨ। ਜੇ ਕਿਸੇ ਦਾ ਪਤਾ ਲੱਗਾ ਵੀ ਇਹਨੂੰ ਪੁੱਤ ਦੀ ਲੋੜ ਹੈ, ਰਾਜਾ ਸਾਹਿਬ ਆਪ ਘਰ ਪਹੁੰਚ ਜਾਂਦੇ ਸਨ ਪਿਆਰੇ ਸੇਵਕ ਦਾ ਭਲਾ ਕਰਨ। ਕਿਸੇ ਨੂੰ ਕਹਿਣਾ ਭਈ ਇੱਕ ਪ੍ਰਸ਼ਾਦਾ ਛਕਾ ਦਿਓ, ਇੱਕ ਪ੍ਰਸ਼ਾਦਾ ਛਕਾ ਕੇ ਤੇ ਪੁੱਤਰ ਲੈ ਲੈਂਦੇ ਸੀ ਪਿਆਰੇ, ਜਿਹੜੇ ਜੁਗਤ ਵਾਲੇ ਸਨ।
ਦਾਤਾਂ ਲੈ ਲੈਂਦੇ ਸਨ ਰਾਜਾ ਸਾਹਿਬ ਦੇ ਦਰ ਤੋਂ। ਇਸੇ ਤਰ੍ਹਾਂ ਰਾਜਾ ਸਾਹਿਬ ਮਹਾਰਾਜ ਟਹਿਲਦਿਆਂ ਹੋਇਆਂ ਆਪਣੇ ਸੇਵਕ ਦਾ, ਪਿਆਰੇ ਦਾ ਦੁੱਖ ਦੂਰ ਕਰਨ ਵਾਸਤੇ, ਉਹਦਾ ਭਲਾ ਕਰਨ ਵਾਸਤੇ ਜਾਂਦਿਆਂ ਜਾਂਦਿਆਂ ਰਾਜਾ ਸਾਹਿਬ ਮਹਾਰਾਜ ਮੱਲੂ ਦੇ ਖੇਤ ਵਿੱਚ ਪਹੁੰਚ ਗਏ, ਜਿੱਥੇ ਉਹ ਹਾਲੇ ਤੇ ਖੇਤੀ ਕਰ ਰਿਹਾ। ਮੱਲੂ ਖੇਤੀ ਕਰ ਰਿਹਾ ਹੈ, ਹਲ ਵਾਹ ਰਿਹਾ ਤੇ ਰਾਜਾ ਸਾਹਿਬ ਮਹਾਰਾਜ ਜਦੋਂ ਪਹੁੰਚੇ ਨਾ ਪਿਆਰੇ, ਜਦੋਂ ਜਾ ਕੇ ਵੇਖਿਆ ਮੱਲੂ ਨੇ ਕਿ ਰਾਜਾ ਸਾਹਿਬ ਮਹਾਰਾਜ ਕਿਰਪਾ ਕਰਨ ਆਏ ਨੇ ਇੱਧਰ ਸਾਡੇ ਵਾਲੇ ਪਾਸੇ, ਤੇ ਰਾਜਾ ਸਾਹਿਬ ਮਹਾਰਾਜ ਦੇ ਚਰਨਾਂ ਦਾ ਧਿਆਨ ਧਰਦਿਆਂ ਹੋਏ ਪਿਆਰੇ ਖੇਤੀ ਉੱਥੇ ਛੱਡ ਕੇ, ਹਲ ਵਾਹੁੰਦਿਆਂ ਛੱਡ ਕੇ ਰਾਜਾ ਸਾਹਿਬ ਦੇ ਚਰਨਾਂ 'ਚ ਭੱਜ ਕੇ ਚਲਿਆ ਗਿਆ। ਜਾ ਕੇ ਨਮਸਕਾਰ ਕੀਤੀ, ਪਾਤਸ਼ਾਹ ਦੇ ਚਰਨਾਂ 'ਚ ਸੀਸ ਝੁਕਾਇਆ। ਇੰਨਾ ਪਿਆਰ, ਇੰਨੀ ਸ਼ਰਧਾ। ਰਾਜਾ ਸਾਹਿਬ ਕਹਿਣ ਲੱਗੇ, ਭਾਈ ਇਹ ਖੇਤ ਅਸੀਂ ਤੈਨੂੰ ਦੇ ਦਿੱਤੇ ਹੈ, ਤੇ ਹਾਲੇ ਤੇ ਵਾਹ ਰਿਹਾ ਪਿਆਰਿਓ, ਪਰ ਵੇਖੋ ਬਚਨ ਹੋ ਗਏ। ਕਹਿੰਦੇ ਮੱਲੂ ਇਹ ਖੇਤ ਅਸੀਂ ਤੈਨੂੰ ਦੇ ਦਿੱਤੇ। ਕਹਿੰਦੇ ਰਾਜ ਹੱਥ ਜੋੜ ਕੇ ਕਹਿਣ ਲੱਗੇ, ਕਹਿੰਦੇ ਰਾਜਾ ਸਾਹਿਬ ਜੀ ਮਹਾਰਾਜ ਬਹੁਤ ਤੁਹਾਡੀ ਕਿਰਪਾ ਹੈ, ਬਹੁਤ ਤੁਸੀਂ ਦਿਆਲੂ ਤੇ ਕਿਰਪਾਲੂ, ਬੜਾ ਤੁਹਾਡਾ ਧੰਨਵਾਦ, ਸ਼ੁਕਰਾਨਾ। ਕਹਿੰਦੇ ਪਾਤਸ਼ਾਹ ਪਰ ਇੱਥੇ ਕੋਈ ਖੂਹ ਨਹੀਂ ਹੈ, ਇੱਥੇ ਆਪਾਂ ਖੇਤੀ ਕਿਵੇਂ ਕਰਾਂਗੇ, ਖੇਤੀ ਕਰਨੀ ਬੜੀ ਔਖੀ ਹੈ। ਤੇ ਰਾਜਾ ਸਾਹਿਬ ਮਹਾਰਾਜ ਨੇ ਬਚਨ ਕੀਤੇ, ਕਹਿੰਦੇ ਇਸ ਤਰ੍ਹਾਂ ਕਰੀਂ, ਇੱਥੇ ਇੱਕ ਖੂਹ ਲਵਾ ਲਵੀਂ। ਫਿਰ ਰਾਜਾ ਸਾਹਿਬ ਦੁਬਾਰਾ ਬਚਨ ਕਰਨ ਲੱਗੇ, ਕਹਿੰਦੇ ਇੱਥੇ ਤੈਨੂੰ ਦੋ ਖੂਹ ਲਵਾਉਣੇ ਪੈਣੇ ਨੇ, ਕਿਉਂਕਿ ਬਚਨ ਪਿਆਰੋ ਅਟਲ ਸਚਾਈ, ਜਿਨ੍ਹਾਂ ਦੇ ਚਰਨਾਂ 'ਚ ਆਪਾਂ ਜੁੜੇ ਹਾਂ ਨਾ, ਉਹਨਾਂ ਦੇ ਚਰਨਾਂ ਦਾ ਧਿਆਨ ਧਰ ਕੇ ਮਨ ਵਿੱਚ ਖਿਆਲ ਕਰੀਏ ਕਿ ਇਹ ਕਿਵੇਂ ਰਾਜਾ ਸਾਹਿਬ ਮਹਾਰਾਜ ਆਪਣੇ ਸੇਵਕ ਦਾ ਭਲਾ ਕਰ ਜਾਂਦੇ ਨੇ ਪਿਆਰਿਓ। ਕਿਉਂਕਿ ਜਦੋਂ ਵੀ ਆਪਾਂ ਕੋਈ ਵੀ ਪਿਆਰ ਕਰਨ ਵਾਲਾ ਨਾ ਕਿਸੇ ਯੁੱਗ ਵਿੱਚ ਵੀ ਆਇਆ ਪਿਆਰਿਓ, ਅੱਜ ਦੀ ਗੱਲ ਨਹੀਂ, ਆਪਾਂ ਸਿਰਫ ਅੱਜ ਦੇ ਯੁੱਗ ਦੀ ਗੱਲ ਨਹੀਂ ਕਰ ਰਹੇ, ਕਿਸੇ ਯੁੱਗ ਵਿੱਚ ਵੀ ਜੇ ਕੋਈ ਰੱਬ ਨੂੰ ਪਿਆਰ ਕਰਨ ਵਾਲਾ ਆਇਆ ਨਾ, ਤੇ ਮਹਾਰਾਜ ਨੇ ਇਸ ਗੱਲ ਤੇ ਮੋਹਰ ਲਾ ਦਿੱਤੀ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਕਦੇ ਡੋਲਣ ਨਹੀਂ ਦਿੰਦੇ ਜੇ ਕਿਤੇ ਪਿਆਰ ਹੋਵੇ ਪਿਆਰਿਓ। ਭਗਤ ਪ੍ਰਹਿਲਾਦ ਵਰਗਾ ਪਿਆਰ ਹੋਵੇ, ਭਗਤ ਫਰੀਦ ਸਾਹਿਬ ਵਰਗਾ, ਭਗਤ ਭਗਤ ਕਬੀਰ ਸਾਹਿਬ ਵਰਗਾ, ਜਦੋਂ ਪਿਆਰ ਕਰ ਲਿਆ ਨਾ ਪਿਆਰਿਓ, ਫਿਰ ਆਪਣੇ ਪਿਆਰੇ ਨੂੰ ਡੋਲਣ ਨਹੀਂ ਦਿੰਦੇ। ਤੇ ਰਾਜਾ ਸਾਹਿਬ ਕਹਿੰਦੇ ਭਾਈ ਦੋ ਖੂਹ ਲਵਾਉਣੇ ਪੈਣੇ ਨੇ। ਚਲੋ ਸਮਾਂ ਪਿਆ ਪਿਆਰਿਓ, ਸੱਚਮੁੱਚ ਕਹਿੰਦੇ ਖੇਤਾਂ ਦਾ ਇਸਤੇਮਾਲ ਸ਼ੁਰੂ ਹੋ ਗਿਆ, ਭਾਵ ਜਿਵੇਂ ਮਿਣਤੀ ਸ਼ੁਰੂ ਹੋਈ, ਗੋਦਾਵਰੀ ਸ਼ੁਰੂ ਹੋਈ, ਤੇ ਸੱਚਮੁੱਚ ਜਿੱਥੇ ਰਾਜਾ ਸਾਹਿਬ ਮਹਾਰਾਜ ਖੜ੍ਹ ਕੇ ਬਚਨ ਕਰਕੇ ਗਏ ਸੀ ਨਾ ਪਿਆਰਿਓ, ਮੱਲੂ ਦੇ ਖੇਤ ਉਸੇ ਜਗ੍ਹਾ ਤੇ ਨਿਕਲ ਗਏ। ਉਹ ਜਗ੍ਹਾ ਜਿਹੜੀ ਸਾਰੀ ਸੀ ਨਾ ਪਿਆਰਿਓ, ਇਹ ਬੰਗਿਆਂ ਤੋਂ, ਇੱਥੋਂ ਆਪਣੇ ਮੁਕੰਦਪੁਰ ਤੋਂ ਬੰਗਿਆਂ ਰੋਡ ਤੇ ਆ ਪਿਆਰਿਓ। ਸੱਚਮੁੱਚ ਉਹ ਮੱਲੂ ਦੀ ਜ਼ਮੀਨ ਨਿਕਲ ਗਈ ਪਿਆਰੇ, ਰਾਜਾ ਸਾਹਿਬ ਦੇ ਬਚਨ ਜੋ ਸੱਚ ਹੋਣੇ ਸੀ, ਮੱਲੂ ਦੇ ਨਾਮ ਸਾਰੀ ਜ਼ਮੀਨ ਹੋ ਗਈ ਪਿਆਰੇ, ਉਹੀ ਜਿਹੜੀ ਹਾਲੇ ਤੇ ਵਾਰਿਆ ਸੀ।
ਤੇ ਜਦੋਂ ਰਾਜਾ ਸਾਹਿਬ ਮਹਾਰਾਜ ਦੇ ਬਚਨ ਹੋਏ ਸੀ ਵੀ ਹੁਣ ਦੋ ਖੂਹ ਲਵਾਣੇ ਨੇ, ਜਦੋਂ ਖੂਹ ਲਵਾਉਣ ਲੱਗੇ ਨਾ ਪਿਆਰੇ, ਇੱਕ ਖੂਹ ਲਵਾਉਣ ਲੱਗੇ ਵੀ ਹੁਣ ਖੇਤੀ ਕਰਨ ਵਾਸਤੇ ਖੂਹ ਵੀ ਚਾਹੀਦਾ ਹੈ। ਤੇ ਜਿਹੜੇ ਮੱਲੂ ਦੇ ਦੋ ਪੁੱਤਰ ਸਨ ਪਿਆਰੇ, ਆਪਸ ਵਿੱਚ ਉਹਨਾਂ ਦੀ ਕੋਈ ਗੱਲਬਾਤ ਲੜਾਈ ਝਗੜਾ ਹੋ ਗਿਆ, ਕਿਉਂਕਿ ਰਾਜਾ ਸਾਹਿਬ ਦੇ ਬਚਨ ਸੰਪੂਰਨ ਹੋਣੇ ਸੀ। ਆਪਸ ਵਿੱਚ ਲੜਾਈ ਝਗੜਾ ਹੋਇਆ, ਉਹ ਕਹਿੰਦੇ ਭਾਈ ਨਹੀਂ, ਅਸੀਂ ਖੂਹ ਅਲੱਗ-ਅਲੱਗ ਲਵਾਵਾਂਗੇ। ਜਿੱਥੇ ਰਾਜਾ ਸਾਹਿਬ ਮਹਾਰਾਜ ਨੇ ਖੜ੍ਹ ਕੇ ਬਚਨ ਕੀਤੇ ਸੀ ਨਾ ਪਿਆਰਿਓ, ਉੱਥੇ ਗੱਭੇ ਵੱਟ ਪੈ ਕੇ ਇੱਕ ਪਾਸੇ ਇੱਕ ਪੁੱਤ ਦਾ ਪੈ ਗਿਆ, ਦੂਜੇ ਪਾਸੇ ਦੂਸਰੇ ਪੁੱਤ ਦਾ ਪਿਆਰਿਓ। ਰਾਜਾ ਸਾਹਿਬ ਮਹਾਰਾਜ ਦੇ ਬਚਨ ਇਸ ਤਰ੍ਹਾਂ ਅਟਲ ਸਚਾਈ ਹੋ ਜਾਂਦੀ ਸੀ ਪਿਆਰਿਓ। ਜੇ ਕੋਈ ਗਿਆ ਨਾ ਰਾਜਾ ਸਾਹਿਬ ਮਹਾਰਾਜ ਦੇ ਚਰਨਾਂ 'ਚ, ਪਾਤਸ਼ਾਹ ਇਸੇ ਤਰ੍ਹਾਂ ਹੀ ਚਲਦਿਆਂ ਹੋਇਆਂ ਪਿੰਡ ਗੋਂਸਲਾਂ ਵੱਲ ਚਲੇ ਗਏ ਪਿਆਰਿਓ। ਤੇ ਰਾਜਾ ਸਾਹਿਬ ਮਹਾਰਾਜ ਗੋਂਸਲਿਆਂ ਵੱਲ, ਗੋਂਸਲਾਂ ਪਿੰਡ ਵੱਲ ਜਦੋਂ ਗਏ ਨਾ, ਤੇ ਸੰਗਤਾਂ ਨੇ ਰਾਜਾ ਸਾਹਿਬ ਦੇ ਦਰਸ਼ਨ ਕੀਤੇ, ਤੇ ਉਸ ਟਾਈਮ ਪਿੰਡ ਗੋਂਸਲਾਂ ਸਾਰੇ ਜਗ੍ਹਾ ਦੇ ਵਿੱਚ ਕੋਹੜ ਦੀ ਬਿਮਾਰੀ ਫੈਲੀ ਹੋਈ ਸੀ ਪਿਆਰਿਓ। ਜਦੋਂ ਰਾਜਾ ਸਾਹਿਬ ਦੇ ਦਰਸ਼ਨ ਕੀਤੇ ਨਾ ਸਾਰੀਆਂ ਸੰਗਤਾਂ ਨੇ, ਤੇ ਬਖਸ਼ੀਸ਼ ਸਿੰਘ ਰਾਜਾ ਸਾਹਿਬ ਮਹਾਰਾਜ ਦੇ ਚਰਨਾਂ 'ਚ ਜਾ ਕੇ ਬੇਨਤੀ ਕੀਤੀ, ਪਾਤਸ਼ਾਹ ਕਿਰਪਾ ਕਰੋ, ਇਹ ਸਾਰਾ ਨਗਰ, ਇਹ ਇਲਾਕਾ ਕੋਹੜ ਦੀ ਬਿਮਾਰੀ ਨਾਲ ਪ੍ਰਭਾਵਿਤ ਹੋ ਰਿਹਾ ਹੈ, ਕਿਰਪਾ ਕਰੋ, ਰਹਿਮਤ ਕਰੋ, ਤਰਸ ਕਰੋ। ਤੇ ਰਾਜਾ ਸਾਹਿਬ ਕਹਿੰਦੇ ਜਾਓ ਭਾਈ, ਜਾ ਕੇ ਢਾਬ ਤੇ ਇਸ਼ਨਾਨ ਕਰ ਲਓ, ਭਲਾ ਹੋ ਜਾਵੇਗਾ। ਬਸ ਜਿਹੜਾ ਢਾਬ ਤੇ ਇਸ਼ਨਾਨ ਕਰਨ ਜਾਂਦਾ ਸੀ ਨਾ ਪਿਆਰਿਓ, ਵਾਪਸ ਆਉਂਦਿਆਂ ਹੱਸਦਾ ਖੇਡਦਾ ਆ ਰਿਹਾ, ਕਿਉਂਕਿ ਰਾਜਾ ਸਾਹਿਬ ਦੀ ਕਿਰਪਾ ਇੰਨੀ, ਬਖਸ਼ਿਸ਼ ਇੰਨੀ ਹੈ, ਉਹਨਾਂ ਦੇ ਚਰਨਾਂ ਨਾਲ ਜੁੜੇ ਹਾਂ ਅੱਜ ਆਪਾਂ। ਜਦੋਂ ਕਿਸੇ ਦਾ ਭਲਾ ਕਰਨਾ ਫਿਰ ਤੇ ਪਿਆਰੋ ਇੱਕ ਸੈਕਿੰਡ ਵਿੱਚ, ਇੱਕ ਸੈਕਿੰਡ ਵਿੱਚ ਰਾਜਾ ਸਾਹਿਬ ਮਹਾਰਾਜ ਆਪਣੇ ਸੇਵਕ ਦੇ ਪਿਆਰ ਨੂੰ ਵੇਖ ਕੇ ਪਹੁੰਚ ਜਾਂਦੇ ਨੇ। ਇਸ ਕਰਕੇ ਪਾਤਸ਼ਾਹ ਦੇ ਚਰਨਾਂ ਦਾ ਆਪਾਂ ਧਿਆਨ ਧਰੀਏ। ਪਾਤਸ਼ਾਹ ਕੀ ਕਹਿ ਰਹੇ ਨੇ, ਆਪਾਂ ਰਾਜਾ ਸਾਹਿਬ ਦੇ ਚਰਨਾਂ ਦਾ ਧਿਆਨ ਧਰੀਏ। ਤਬਤ ਗੱਲਾਂ ਬਾਤਾਂ ਵਿੱਚ ਦਿਨ ਸਾਰਾ ਹੀ ਬਤੀਤ ਹੁਆ, ਆਲਸ ਦੁਬਾਇਆ ਜਬ ਆਈ ਫਿਰ ਰੈਨ ਤਾਂ। ਰਾਜਾ ਸਾਹਿਬ ਫਰਮਾਨ ਕਰਦੇ ਨੇ ਕਿ ਸਾਰਾ ਦਿਨ ਫਜ਼ੂਲ ਗੱਲਾਂ ਵਿੱਚ ਲੰਘਾ ਦਿੱਤਾ। ਇਹ ਸੱਚ ਹੈ ਪਿਆਰਿਓ, ਜਦੋਂ ਕਿਤੇ ਦੁਨਿਆਵੀ ਗੱਲਾਂ ਕਰਨੀਆਂ ਹੋਣ ਨਾ, ਫਿਰ ਟਾਈਮ ਦਾ ਪਤਾ ਨਹੀਂ ਲੱਗਦਾ, ਸਮਾਂ ਕਦੋਂ ਲੰਘ ਜਾਵੇ ਪਤਾ ਹੀ ਨਹੀਂ ਲੱਗਦਾ। ਪਰ ਜਦੋਂ ਕਿਤੇ ਗੁਰੂ ਦੀ ਗੱਲ ਹੋ ਰਹੀ ਹੈ ਨਾ, ਜਦੋਂ ਰਾਜਾ ਸਾਹਿਬ ਜੀ ਦੇ ਪਿਆਰ ਦੀ ਗੱਲ ਹੋ ਰਹੀ, ਫਿਰ ਆਪਣੇ ਕੋਲ ਟਾਈਮ ਨਹੀਂ ਪਿਆਰਿਓ। ਫਿਰ ਆਪਾਂ ਨੂੰ ਬੜੀ ਹੋ ਕੇ ਆਵਾਜ਼ਾਂ ਮਾਰ ਕੇ ਕਹਿ ਰਹੇ ਹਾਂ ਕਿ ਭਾਈ ਪੰਜ ਵਜੇ ਕਥਾ ਵਿੱਚ ਪਹੁੰਚੋ, ਪਰ ਕਿਹਦੇ ਕੋਲ ਸਮਾਂ ਹੈ ਪਿਆਰਿਓ? ਕਿਸੇ ਕੋਲ ਨਹੀਂ। ਪਰ ਰਾਜਾ ਸਾਹਿਬ ਦੇ ਚਰਨਾਂ 'ਚ ਬੇਨਤੀਆਂ ਕਰਿਆ ਕਰੋ, ਰਾਜਾ ਰਾਜਾ ਸਾਹਿਬ ਦੇ ਮੰਨੇ ਮੰਗਿਆ ਕਰੋ ਪਿਆਰਿਓ ਕਿ ਪਾਤਸ਼ਾਹ ਸੰਗਤ ਹੀ ਕਰਾ ਲਓ, ਕਿਉਂਕਿ ਸੰਗਤ ਕਰਨ ਦੇ ਨਾਲ ਆਪਣਾ ਵੀ ਭਲਾ ਹੈ ਤੇ ਆਪਣੇ ਪਰਿਵਾਰ ਦਾ ਵੀ ਭਲਾ ਹੈ। ਮੰਗਿਆ ਕਰੋ ਪਾਤਸ਼ਾਹ ਸੰਗਤ ਕਰਾ ਲਓ, ਅਸੀਂ ਸੰਗਤ ਕਰ ਲਵਾਂਗੇ, ਪਰ ਜੋ ਮਾੜਾ ਸਮਾਂ ਆਉਣ ਵਾਲਾ ਉਹਨੂੰ ਟਾਲ ਦੇਵੋ। ਜੇ ਆਪਾਂ ਨੂੰ ਇੱਕ ਘੜੀ ਸੰਗਤ ਦੇ ਬਦਲੇ ਪਿਆਰੇ ਪਰਿਵਾਰ ਦੇ ਸੁੱਖ ਮਿਲ ਜਾਣ, ਰਾਜਾ ਸਾਹਿਬ ਪ੍ਰਸੰਨ ਹੋ ਜਾਣ, ਕਿਉਂਕਿ ਇਹਨਾਂ ਨੂੰ ਖੁਸ਼ ਕਰਨ ਵਾਸਤੇ ਨਾ ਪਿਆਰੋ ਹਰ ਯੁੱਗ ਦੇ ਵਿੱਚ, ਹਰ ਸਮੇਂ ਦੇ ਵਿੱਚ ਹਰ ਇੱਕ ਵੱਖਰਾ ਵੱਖਰਾ ਵਸੀਲਾ ਕੀਤਾ ਪਿਆਰਿਓ।
ਕਿਸੇ ਨੇ ਰੱਬ ਨੂੰ ਪਾਉਣ ਵਾਸਤੇ ਪੁੱਠਾ ਲਟਕ ਕੇ ਵੇਖ ਲਿਆ, ਕਿਸੇ ਨੇ ਅੱਗ ਵਿੱਚ ਵੀ ਬੈਠ ਕੇ ਵੇਖ ਲਿਆ, ਕਿਸੇ ਨੇ ਖੂਹ ਤੇ ਵੀ ਲਟਕ ਕੇ ਵੇਖ ਲਿਆ ਪਿਆਰੋ, ਬੜਾ ਕੁਝ ਕਰਕੇ ਵੇਖਿਆ ਆਪਣੇ ਰੱਬ ਨੂੰ ਖੁਸ਼ ਕਰਨ ਵਾਸਤੇ। ਪਰ ਰਾਜਾ ਸਾਹਿਬ ਨੇ ਤੇ ਆਪਾਂ ਨੂੰ ਬੜਾ ਹੀ ਸੌਖਾ ਕਰਤਾ। ਪਾਤਸ਼ਾਹ ਕਹਿੰਦੇ ਕੁਝ ਕਰਨ ਦੀ ਲੋੜ ਨਹੀਂ ਭਾਈ, ਕੀ ਕਰਨਾ ਪੈਣਾ? ਬਸ ਤੈਨੂੰ ਸੰਗਤ ਦਾ ਸਹਾਰਾ ਲੈਣਾ ਪੈਣਾ। ਇੱਕ ਘੜੀ ਤੂੰ ਸੰਗਤ ਵਿੱਚ ਗੁਜ਼ਾਰ, ਇੱਕ ਘੜੀ ਰੋਜ਼ ਰਾਜਾ ਸਾਹਿਬ ਦੇ ਚਰਨਾਂ 'ਚ ਬੈਠਣ ਬਦਲੇ ਆਪਣੇ ਸਵਾਸ ਸਫਲ ਹੋ ਰਹੇ ਨੇ ਪਿਆਰੇ, ਹੋਰ ਕੀ ਚਾਹੀਦਾ ਆਪਾਂ ਨੂੰ। ਤੇ ਰਾਜਾ ਸਾਹਿਬ ਫਰਮਾਨ ਕਰਦੇ ਨੇ, ਭਾਈ ਸਾਰਾ ਦਿਨ ਫਜ਼ੂਲ ਗੱਲਾਂ ਵਿੱਚ ਲੰਘਾ ਦਿੱਤਾ, ਰਾਤ ਆਲਸ ਦੇ ਕਾਰਨ ਸੁੱਤਿਆਂ ਹੀ ਬਤੀਤ ਕਰ ਦਿੱਤੀ। ਆਪਾਂ ਗੁਰਬਾਣੀ ਦਾ ਸ਼ਬਦ ਵੀ ਪੜ੍ਹਦੇ ਹਾਂ ਨਾ, ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੋਡੀ ਬਦਲੇ ਜਾਏ। ਰਾਜਾ ਸਾਹਿਬ ਕਹਿੰਦੇ ਇਸੇ ਤਰ੍ਹਾਂ ਭਾਈ ਤੂੰ ਸਾਰਾ ਦਿਨ ਗੱਲਾਂ ਬਾਤਾਂ 'ਚ, ਸਾਰੀ ਰਾਤ ਸੌਂ ਕੇ ਲੰਘਾ ਦਿੱਤੀ। ਤੇ ਪਾਤਸ਼ਾਹ ਕੀ ਕਹਿੰਦੇ ਨੇ, ਸੁੱਤਿਆਂ ਬਿਹਾਏ ਗਈ ਕੰਨ ਨਾ ਉਕਾਸਿਆ ਹੈ, ਗਾਫਲ ਗਵਾਈ ਗੱਲ ਕਰ ਕਰ ਸਹਿਨਤਾ। ਰਾਜਾ ਸਾਹਿਬ ਕਹਿੰਦੇ ਕਿ ਸੁੱਤਿਆਂ ਹੀ ਤੂੰ ਸਾਰੀ ਰਾਤ ਬਤੀਤ ਕਰ ਦਿੱਤੀ, ਪਾਸਾ ਨਾ ਪਰਤਿਆ, ਆਪਣਾ ਪਾਸਾ ਵੀ ਨਾ ਪਲਟਿਆ, ਇੰਨੀ ਗੂੜ੍ਹੀ ਨੀਂਦ ਵਿੱਚ ਸੁੱਤਾ ਰਿਹਾ, ਬਿਰਥ ਸਮਾਂ ਗਵਾ ਦਿੱਤਾ। ਪਾਤਸ਼ਾਹ ਕਹਿੰਦੇ ਇਹ ਹੀਰੇ ਵਰਗਾ, ਹੀਰੇ ਜੈਸਾ ਜਨਮ ਅਜਾਈ ਜਾਏ ਨਾਮ ਬਿਨ, ਪਰਤ ਕੇ ਪੇਖਿਆ ਪ੍ਰੇਮ ਵਾਲੇ ਨੈਣ ਤਾਂ। ਪਾਤਸ਼ਾਹ ਕਹਿੰਦੇ ਇਹ ਹੀਰੇ ਵਰਗਾ ਅਮੋਲਕ ਜਨਮ ਸਿਮਰਨ ਤੋਂ ਬਿਨਾਂ ਵਿਅਰਥ ਜਾ ਰਿਹਾ ਹੈ। ਕਿਉਂਕਿ ਹਰ ਇੱਕ ਸਮਾਂ ਜਿਹੜਾ ਆਪਾਂ ਨੂੰ ਸਵਾਸ ਮਿਲਿਆ ਨਾ ਪਿਆਰ, ਉਹਦਾ ਮੁੱਲ ਮੋੜਨਾ ਪੈਣਾ। ਜੇ ਆਪਾਂ ਆਸ ਰੱਖਦੇ ਹਾਂ ਨਾ, ਆਪਣੇ ਧੀਆਂ ਪੁੱਤਰਾਂ ਨੂੰ ਵਿਦੇਸ਼ਾਂ ਵਿੱਚ ਭੇਜਦੇ ਹਾਂ, ਆਪ ਜਾ ਕੇ ਵਿਦੇਸ਼ਾਂ ਵਿੱਚ ਮਿਹਨਤਾਂ ਕਰਦੇ ਹਾਂ, ਸਾਰਾ ਦਿਨ ਖੇਤਾਂ ਵਿੱਚ ਵੀ ਕਾਰਜ ਕਰਨੇ ਪੈਂਦੇ ਨੇ, ਕਈਆਂ ਨੇ ਪਿਆਰਿਓ ਘਰ ਵਿੱਚ ਪਸ਼ੂ ਰੱਖੇ ਨੇ, ਸਾਰਾ ਦਿਨ ਪਸ਼ੂਆਂ ਦੇ ਨਾਲ ਪਸ਼ੂ ਬਣਨਾ ਪੈਂਦਾ। ਆਪਾਂ ਨੂੰ ਇੱਕ ਆਸ ਹੈ ਕਿ ਸਾਨੂੰ ਧਨ ਮਿਲੇਗਾ, ਇਹਦੇ ਬਦਲੇ ਮਾਇਆ ਮਿਲੇਗੀ। ਜੇ ਕਿਸੇ ਨੇ ਪਸ਼ੂ ਰੱਖੇ ਨਾ ਪਿਆਰਿਓ, ਤੇ ਪਹਿਲਾਂ ਇੱਕ ਇੱਕ ਲੱਖ ਦੀ ਮੱਝ ਲੈ ਕੇ ਆਉਣੀ ਪੈਂਦੀ ਹੈ ਪਿਆਰਿਓ, ਗਾਵਾਂ ਵੀ ਲੈ ਕੇ ਆਉਣੀ ਪੈਣੀ, ਇੱਕ ਇੱਕ ਲੱਖ ਰੁਪਈਆ ਲਾਉਣਾ ਪੈਂਦਾ, ਡੇਢ ਡੇਢ ਲੱਖ ਰੁਪਈਆ ਲਾਉਣਾ ਪੈਂਦਾ। ਜੇ ਪੰਜ ਚਾਰ ਲਿਆਉਣੀਆਂ ਤੇ ਪੰਜ ਚਾਰ ਲੱਖ ਲਾਉਣਾ ਪੈਂਦਾ। ਇਸੇ ਤਰ੍ਹਾਂ ਜੇ ਖੇਤੀ ਕਰਦੇ ਹਾਂ ਤੇ ਪਿਆਰਿਓ ਪਹਿਲਾਂ ਆਪਣੇ ਕੋਲੋਂ ਖਰਚਾ ਕਰਕੇ ਆਪਾਂ ਸਾਰਾ ਕੁਝ ਤਿਆਰ ਕਰਦੇ ਹਾਂ, ਖਰਚਾ ਕਰਕੇ ਸਾਰਾ ਕੁਝ ਵਾਹੀ ਕਰੀਦਾ, ਖੇਤੀ ਕਰੀਦਾ, ਕਿਉਂਕਿ ਆਪਾਂ ਨੂੰ ਆਸ ਹੁੰਦੀ ਹੈ ਕਿ ਜੇ ਅਸੀਂ ਲੱਖ ਖਰਚਿਆ ਤੇ ਆਉਣ ਵਾਲੇ ਦੋ ਚਾਰ ਛੇ ਮਹੀਨਿਆਂ 'ਚ ਸਾਨੂੰ ਡਬਲ ਕਮਾਈ ਮਿਲੇ, ਇੱਕ ਆਸ ਹੈ ਆਪਣੀ। ਇਸੇ ਤਰ੍ਹਾਂ ਇਹ ਜਿਹੜੇ ਸਵਾਸ ਨੇ ਨਾ ਪਿਆਰਿਓ, ਸਵਾਸ, ਇਹ ਸਵਾਸ ਜਿਹੜੇ ਮਿਲੇ ਨੇ, ਇੱਕ ਆਸ ਹੈ ਕਿ ਇੱਕ ਇੱਕ ਸਵਾਸ ਦੇ ਬਦਲੇ ਆਪਾਂ ਨਾਮ ਧਨ ਇਕੱਠਾ ਕਰਨਾ, ਇੱਕ ਵੀ ਸਵਾਸ ਬਿਰਥਾ ਨਹੀਂ ਜਾਣਾ ਚਾਹੀਦਾ। ਪਰ ਆਪਾਂ ਇਸ ਤੋਂ ਉਲਟ ਹੋ ਗਏ, ਉਲਟ ਮੱਤ ਹੋ ਗਈ ਹੈ। ਰਾਜਾ ਸਾਹਿਬ ਫਰਮਾਨ ਕਰਦੇ ਨੇ ਭਾਈ ਇਹ ਜਿਹੜਾ ਅਮੋਲਕ ਜਨਮ ਹੈ ਨਾ, ਇਹ ਸਿਮਰਨ ਤੋਂ ਬਿਨਾਂ ਵਾਂਝਾ ਜਾ ਰਿਹਾ, ਇਹ ਵਿਅਰਥ ਜਾ ਰਿਹਾ। ਇਹ ਪਤਾ ਆਪਾਂ ਸਾਰਿਆਂ ਨੂੰ ਹੈ ਪਿਆਰਿਓ, ਪਰ ਕਿਸੇ ਕੋਲ ਸਮਾਂ ਨਹੀਂ ਗੁਰੂ ਦੀ ਸੰਗਤ ਵਿੱਚ ਬੈਠਣ ਦਾ।
ਗੁਰੂ ਦੀ ਗੱਲ ਸੁਣਨ ਦਾ ਆਪਣੇ ਕੋਲ ਸਮਾਂ ਨਹੀਂ। ਰਾਜਾ ਸਾਹਿਬ ਮਹਾਰਾਜ ਅਖੀਰਲੀਆਂ ਪੰਕਤੀਆਂ 'ਚ ਕੀ ਕਹਿ ਰਹੇ ਨੇ? ਲੱਦ ਜਾਮਦਾ ਜਹਾਨ ਅੱਖੀਂ ਦੇਖੀ ਭਗਵਾਨ ਦਾਸ, ਬੜਾ ਅਫਸੋਸ ਕੈਸੇ ਆਦਮੀ ਹੈ ਚੈਨ ਤਾਂ। ਪਾਤਸ਼ਾਹ ਕਹਿੰਦੇ ਜਦੋਂ ਸੋਝੀ ਆਈ ਤੇ ਜਦੋਂ ਪ੍ਰੇਮ ਦੀਆਂ ਅੱਖਾਂ ਨਾਲ ਵੇਖਿਆ, ਕਿਉਂਕਿ ਜਦੋਂ ਸੋਝੀ ਆਉਂਦੀ ਹੈ ਨਾ ਬੰਦੇ ਨੂੰ, ਜਦੋਂ ਤੱਕ ਬੰਦਾ ਸਮਝ ਸਕਦਾ ਵੀ ਭਾਈ ਇਹ ਅਮੋਲਕ ਜੀਵਨ ਬੜਾ ਅਮੋਲਕ ਹੈ, ਇਹ ਵਿਅਰਥ ਨਹੀਂ ਗਵਾਉਣਾ, ਉਦੋਂ ਤੱਕ ਜਮ ਆ ਕੇ ਸਰਾਣੇ ਖੜ ਜਾਂਦੇ ਨੇ ਪਿਆਰੇ, ਜਦੋਂ ਤੱਕ ਸੋਝੀ ਮਿਲਦੀ ਹੈ ਬੰਦੇ ਨੂੰ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਬੜੇ ਅਫਸੋਸ ਨਾਲ ਰਾਜਾ ਸਾਹਿਬ ਉਪਦੇਸ਼ ਦਿੰਦੇ ਨੇ, ਕਹਿੰਦੇ ਨੇ ਕਿ ਭਾਈ ਅੱਖੀਂ ਜਹਾਨ ਨੂੰ ਤੁਰਿਆਂ ਜਾਂਦਿਆਂ ਵੇਖ ਕੇ ਭਲਾ ਮਨ ਨੂੰ ਚੈਨ ਕਿਵੇਂ ਆ ਸਕਦੀ ਹੈ। ਪਾਤਸ਼ਾਹ ਆਪਣੇ ਬਾਰੇ ਦੱਸ ਰਹੇ ਨੇ ਰਾਜਾ ਸਾਹਿਬ ਮਹਾਰਾਜ, ਕਹਿੰਦੇ ਆਪਣੀ ਅੱਖੀਆਂ ਨਾਲ, ਕਿਉਂਕਿ ਜਿਹਨੇ ਇਹ ਬੁੱਝ ਲਿਆ ਨਾ ਕਿ ਇਹ ਦੁਨੀਆ ਸੰਸਾਰ ਤੋਂ ਸਿਰਫ ਨਾਮ ਧਨ ਜਾਣਾ, ਉਹ ਫਿਰ ਰੱਬ ਦੇ ਨਾਲ ਜੁੜਨਾ ਸ਼ੁਰੂ ਕਰ ਦੇਵੇਗਾ। ਕਿਉਂਕਿ ਰਾਜਾ ਸਾਹਿਬ ਮਹਾਰਾਜ ਨੇ ਕਿਤੇ ਇਹ ਨਹੀਂ ਲਿਖਿਆ ਵੀ ਪਰਿਵਾਰ ਛੱਡ ਦੇਵੋ, ਆਪਣੇ ਬੱਚਿਆਂ ਨੂੰ ਛੱਡ ਦੇਵੋ, ਕਿਤੇ ਇਹ ਨਹੀਂ ਲਿਖਿਆ। ਰਾਜਾ ਸਾਹਿਬ ਕਹਿੰਦੇ ਭਾਈ ਥੋੜ੍ਹਾ ਸਮਾਂ ਕੱਢ ਕੇ ਆਪਣੇ ਅੱਲਾ, ਆਪਣੇ ਵਾਹਿਗੁਰੂ ਨੂੰ, ਆਪਣੇ ਮੁਰਸ਼ਿਦ ਨੂੰ ਯਾਦ ਕਰਿਆ ਕਰੋ, ਜਿਹਨੂੰ ਤੁਸੀਂ ਧਿਆਉਂਦੇ ਹੋ, ਜਿਹਦੇ ਕਰਕੇ ਤੁਸੀਂ ਸੰਸਾਰ 'ਤੇ ਆਏ ਹੋ। ਇਸ ਕਰਕੇ ਰਾਜਾ ਸਾਹਿਬ ਫਰਮਾਨ ਕਰਦੇ ਨੇ ਭਾਈ ਇਹ ਅਮੋਲਕ ਜੀਵਨ ਵਾਰ-ਵਾਰ ਨਹੀਂ ਮਿਲਣਾ, ਇਹ ਅਜ਼ਾਈ ਨਾ ਗਵਾ ਲਈ। ਰਾਜਾ ਸਾਹਿਬ ਦਾ ਫਰਮਾਨ, ਆਪਾਂ ਵੀ ਪਿਆਰੇ ਰਾਜਾ ਸਾਹਿਬ ਦੇ ਚਰਨਾਂ ਨਾਲ ਜੁੜੀਏ, ਵੱਧ ਤੋਂ ਵੱਧ ਜਿੰਨਾ ਹੋ ਸਕੇ ਗੁਰੂ ਦੀ ਸੰਗਤ ਕਰੀਏ, ਘਰਾਂ ਵਿੱਚ ਵੀ ਆਪਣੇ ਸਿਮਰਨ ਕਰੀਏ, ਰਾਜਾ ਸਾਹਿਬ ਜੀ ਦਾ ਨਾਮ ਜਪੀਏ, ਜਿਹਨੂੰ ਵੀ ਆਪਾਂ ਯਾਦ ਕਰਦੇ ਹਾਂ ਪਿਆਰਿਓ, ਉਸ ਦੇ ਆਪਾਂ ਪਿਆਰ ਵਿੱਚ ਆਪਣਾ ਸਮਾਂ ਬਤੀਤ ਕਰੀਏ। ਫਿਰ ਆਪਣੇ ਤੇ ਸ਼ਬਦ ਤਾਂ ਇਹ ਟੁਕਣਾ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਭਗਤ ਬਣਨਾ ਪੈਣਾ ਪਿਆਰਿਓ, ਤਾਂ ਪੈਜ ਰੱਖਣੀ ਹੈ ਰੱਬ ਨੇ। ਇਸ ਕਰਕੇ ਸਦਾ ਜੁੜੇ ਰਹੋ ਪਿਆਰੋ। ਆਓ ਬੜੇ ਵੱਡੇ ਭਾਗੇ ਹੋ, ਰਾਜਾ ਸਾਹਿਬ ਦੇ ਚਰਨਾਂ 'ਚ ਜੁੜੇ ਹੋ। ਸੋ ਆਓ ਦੋ ਚਾਰ ਮਿੰਟ ਆਪਾਂ ਸਤਿਨਾਮ ਵਾਹਿਗੁਰੂ ਦਾ ਜਾਪ, ਕੋਈ ਵੀ ਪਿਆਰੋ ਰਸਨਾ ਵਾਂਝੀ ਨਾ ਰਵੇ, ਸਾਰੇ ਗੱਜ ਵੱਜ ਕੇ ਬੋਲਿਆ ਕਰੋ ਪਿਆਰਿਓ, ਰਾਜਾ ਸਾਹਿਬ ਦੇ ਚਰਨਾਂ 'ਚ ਆਪਣੀ ਹਾਜ਼ਰੀ ਲਵਾਇਆ ਕਰੋ। ਸੋ ਆਓ ਸਤਿਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇੱਕ ਓੰਕਾਰ ਸਤਨਾਮ ਅਕਾਲ ਮੂਰਤ ਜਪ ਹੈ ਭੀ ਸੱਚ। ਇੱਕ ਓੰਕਾਰ ਸਤਨਾਮ ਅਕਾਲ ਮੂਰਤ ਆਦ ਸੱਚ ਨਾਨਕ। ਇੱਕ ਓੰਕਾਰ ਸਤਨਾਮ ਅਕਾਲ ਮੂਰਤ ਜਪ ਹੈ ਭੀ ਸੱਚ। ਇੱਕ ਓੰਕਾਰ ਸਤਨਾਮ ਅਕਾਲ ਮੂਰਤ ਆਦ ਸੱਚ ਹੈ ਭੀ ਸੱਚ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਕਿਰਪਾ ਕਰਨ, ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਪਿਆਰਿਓ, ਇਹੀ ਅਰਦਾਸ ਹੈ ਰਾਜਾ ਸਾਹਿਬ ਮਹਾਰਾਜ ਦੇ ਚਰਨਾਂ 'ਚ। ਪਾਤਸ਼ਾਹ, ਜਿਹੜੀਆਂ ਵੀ ਸੰਗਤਾਂ ਤੁਹਾਡੇ ਚਰਨਾਂ 'ਚ ਪਹੁੰਚ ਰਹੀਆਂ ਨੇ, ਸਭ ਦੇ ਨਾਮ ਜਾਣਦੇ ਹੋ, ਸਭ ਦੇ ਪਰਿਵਾਰਾਂ ਤੇ ਬੱਚਿਆਂ ਤੇ ਮਹਾਰਾਜ ਸਦਾ ਆਪਣਾ ਮਿਹਰ ਪ੍ਰਿਆਤ ਰੱਖਣਾ, ਦੁੱਖਾਂ ਵਿਘਨਾਂ ਕਸ਼ਟਾਂ ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸਾਂ ਵਿੱਚ ਅੰਗ ਸੰਗ ਸਹਾਈ ਰਹਿਣਾ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ। ਮਹਾਰਾਜ ਸਦਾ ਆਪਣੀ ਸੰਗਤ ਕਰਾਉਣੀ, ਆਪਣਾ ਨਾਮ ਜਪਾਉਣਾ, ਮਾੜੇ ਕਰਮਾਂ ਤੋਂ ਮਹਾਰਾਜ ਬਚਾਉਣਾ, ਸਭ ਦਾ ਭਲਾ ਕਰਨਾ। ਆਓ ਪਿਆਰਿਓ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।